ਸ਼ੈਤਾਨ ਝੂਠਾ ਹੈ, ਸ਼ੈਤਾਨ ਝੂਠਾ ਹੀ ਰਵੇ। ਅਤੇ ਤੂੰ ਕਰਨ ਦਾ ਯੋਗ ਆ, ਤੂੰ ਸਭੋ ਕੁਝ ਕਰਨੇ ਦੀ ਸਮਰੱਥ ਰੱਖਦਾ, ਤੂੰ ਕਰਨਾ ਜੋ ਕਰਨਾ, ਤੇਰੀ ਕੀਤੀ ਸੱਚ ਹੋਣੀ ਆ। ਅਤੇ ਪਰਮੇਸ਼ਵਰ ਨੇ ਸੱਚਮੁੱਚ ਉਹੀ ਚਮਤਕਾਰ ਕੀਤਾ ਨਾ, ਰਾਹ ਦੇ ਵਿੱਚ ਮੋਟਰਸਾਈਕਲ ਦੇ ਐਟੋਮੈਟਿਕ ਹੀ ਬ੍ਰੇਕ ਖੁੱਲ੍ਹ ਗਏ ਮੂਹਰਲੇ। ਬ੍ਰੇਕ ਖੁੱਲ੍ਹ ਕੇ ਅਤੇ ਮੂਹਰੇ ਟਰਾਲੀ ਜਾਂਦੀ ਸੀ, ਟਰਾਲੀ ਦੇ ਵਿੱਚ ਮਗਰ ਰੇੜਾ ਵੱਜ ਕੇ ਅਤੇ ਸਣੇ ਮੋਟਰਸਾਈਕਲ ਸਾਰਾ ਕੁਛ ਮੂਧਾ ਵੱਜ ਗਿਆ। ਆਪ ਪਾਸੇ ਬੁੜਕ ਗਿਆ ਅਤੇ ਮੋਟਰਸਾਈਕਲ ਜਮ੍ਹਾਂ ਹੀ ਮੂਧਾ ਹੋ ਗਿਆ। ਅਤੇ ਜਾਣੀ ਕਿ ਵੀ ਨਾ ਪਰਮੇਸ਼ਵਰ ਨੇ ਇੰਨੀ ਹੱਥ ਦੇ ਕੇ ਰੱਖਿਆ ਵੀ ਜਿਵੇਂ ਕੁਆਂਟਲ ਉਹਦਾ ਆਪ ਦਾ ਵਜ਼ਨ ਆ, ਆਪਦੇ ਵਜ਼ਨ ਨਾਲ ਹੀ ਲੱਤਾਂ ਬਾਹਾਂ ਟੁੱਟ ਸਕਦਾ ਸੀ, ਪਰ ਪਰਮੇਸ਼ਰ ਨੇ ਉਹਦੇ ਖਰੋਚ ਵੀ ਨਹੀਂ ਆਉਣ ਦਿੱਤੀ। ਕਿਵੇਂ ਹੁੰਦੀ ਹੈ
ਹਾਲੇਲੂਇਆ,
ਉਹਦਾ ਨੁਕਸਾਨ।
ਹਾਲੇਲੂਇਆ। ਇਹ ਭੈਣ ਦਾ ਨਾਮ ਜਸਵੀਰ ਕੌਰ ਹੈ, ਪਿੰਡ ਬੋਡਿਆਂ ਤੋਂ ਆਏ ਆ। ਆਪਾਂ ਇਹਨਾਂ ਦੀ ਲਾਈਫ ਆਪਾਂ ਦੇਖਦੇ ਹਾਂ ਕਿ ਇਹਨਾਂ ਪਰਮੇਸ਼ਰ ਨੇ ਇਹਨਾਂ ਦੀ ਲਾਈਫ ਦੇ ਵਿੱਚ ਕੀ ਬਦਲਾਵ ਕੀਤਾ। ਹਾਲੇਲੂਇਆ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰੀ ਜ਼ਿੰਦਗੀ 'ਚ ਪਰਮੇਸ਼ਰ ਨੇ ਬਹੁਤ ਵੱਡਾ ਚਮਤਕਾਰ ਕੀਤਾ। ਪਰਮੇਸ਼ਰ ਸਭ ਨੂੰ ਹੀ ਰੱਖੇ ਹੱਥ ਦੇ ਕੇ। ਪਰਮੇਸ਼ਰ ਦਾ ਵਚਨ ਕਹਿੰਦਾ, ਨਾ ਡਰ ਨਾ ਘਬਰਾ, ਮੈਂ ਤੇਰੇ ਨਾਲ ਹਾਂ, ਹਰ ਭਲੇ ਕਾ ਹਰ ਪਲ ਹਰ ਘੜੀ ਮੈਂ ਤੇਰੇ ਨਾਲ ਹਾਂ। ਸੱਚਮੁੱਚ ਪਰਮੇਸ਼ਰ ਨੇ ਉਹੀ ਚਮਤਕਾਰ ਕੀਤਾ। ਪਿਛਲੇ ਐਤਵਾਰ ਵਾਲੇ ਦਿਨ ਮੀਂਹ ਪੈਂਦਾ ਸੀ ਬਹੁਤ ਜ਼ਿਆਦਾ, ਅਤੇ ਮੀਂਹ ਪੈਂਦੇ ਦੇ ਵਿੱਚ ਮੈਂ ਪਈ ਪ੍ਰਾਰਥਨਾ ਕਰੀ ਜਾਂਦੀ ਸੀਗੀ, ਅਤੇ ਉਸ ਦੇ ਵਿੱਚ ਨਾ ਮੇਰੇ ਇੱਧਰਲੇ ਪਾਸੇ ਦੀ ਆ ਕੇ ਅਤੇ ਮੈਨੂੰ ਪਤਾ ਨਹੀਂ ਲੱਗਿਆ, ਦੋ ਜਾਣੇ ਕਹਿੰਦੇ ਆ, ਕਹਿੰਦੇ ਬਹੁਤ ਜ਼ਿਆਦਾ ਜਲੂਸ ਨਿਕਲੂਗਾ, ਬਹੁਤ ਵੀ ਬਹੁਤ ਕੁਛ ਹੋਊਗਾ ਤੁਹਾਡੇ। ਅਤੇ ਮੈਂ ਪਈ ਨਹੀਂ ਪ੍ਰਾਰਥਨਾ ਕਰਤੀ। ਮੈਂ ਕਿਹਾ ਨਾ ਪਰਮੇਸ਼ਰ ਵੀ ਮੇਰੀ ਜ਼ਿੰਦਗੀ ਦੀ ਡੋਰ ਤੇਰੇ ਹੱਥ ਵਿੱਚ ਆ, ਤੂੰ ਬਚਾ ਲਾ, ਤੂੰ ਮਾਰ ਲਾ, ਤੂੰ ਰੱਖ ਲਾ, ਅਸੀਂ ਤਾਂ ਤੇਰੇ ਹੀ ਆ। ਮੈਂ ਤਾਂ ਤੇਰੇ ਦਾਸ ਦਾਸੀ ਕੋਲੇ ਜਾਂਦੀ ਹਾਂ, ਮੈਂ ਤਾਂ ਉਹਨਾਂ ਤੋਂ ਹਰ ਵੇਰੀ ਪ੍ਰਾਰਥਨਾ ਕਰਾ ਕੇ ਆਉਂਦੀ, ਮੈਂ ਆਪ ਪ੍ਰਾਰਥਨਾ ਕਰਦੀ ਜਿੰਨੇ ਜੋਗੀ ਹੈਗੀ ਹਾਂ। ਸ਼ੈਤਾਨ ਝੂਠਾ ਹੈ, ਸ਼ੈਤਾਨ ਝੂਠਾ ਹੀ ਰਵੇ। ਅਤੇ ਤੂੰ ਕਰਨ ਦਾ ਯੋਗ ਆ, ਤੂੰ ਸਭੋ ਕੁਝ ਕਰਨੇ ਦੀ ਸਮਰੱਥ ਰੱਖਦਾ, ਤੂੰ ਕਰਨਾ ਜੋ ਕਰਨਾ, ਤੇਰੀ ਕੀਤੀ ਸੱਚ ਹੋਣੀ ਆ। ਅਤੇ ਪਰਮੇਸ਼ਵਰ ਨੇ ਸੱਚਮੁੱਚ ਉਹੀ ਚਮਤਕਾਰ ਕੀਤਾ। ਆਏ ਸ਼ਨੀਵਾਰ ਮੈਂ ਮੇਰੇ ਘਰ ਵਾਲੇ ਦੀ ਫੋਟੋ ਮੇਰੇ ਫੋਨ ਦੇ ਵਿੱਚ ਹੀ ਫੀਡ ਕੀਤੀ ਵੀ ਆ, ਅਤੇ ਉਹਦੇ 'ਤੇ ਮੈਂ ਹਰ ਆਏ ਸ਼ਨੀਵਾਰ ਮੈਂ ਪ੍ਰਾਰਥਨਾ ਕਰਾ ਕੇ ਲੈ ਕੇ ਜਾਂਦੀ ਹਾਂ। ਰੱਬ ਦੇ ਦਾਸਾਂ ਦਾ, Parmeshwar da Hath ਉਹਨਾਂ ਦੇ ਸਿਰ 'ਤੇ ਆਇਆ। ਅਤੇ ਸੋਮਵਾਰ ਵਾਲੇ ਦਿਨ ਨਾ ਜਦੋਂ ਤੜਕੇ ਇੱਕ ਗੇੜਾ ਤਾਂ ਲਾ ਕੇ ਮੁੜਿਆ ਆਇਆ ਸੀ ਕਿਸੇ ਪਾਸੇ ਹੋਰ, ਅਤੇ ਦੂਜਾ ਗੇੜਾ ਲੈ ਕੇ ਅਤੇ ਬੀੜ ਰੌਕੀ ਜਾਂਦਾ ਸੀਗਾ। ਬੀੜ ਰੌਕਿਆਂ ਨੂੰ ਜਾਂਦੇ ਜਾਂਦੇ ਨਾ ਰਾਹ ਦੇ ਵਿੱਚ ਮੋਟਰਸਾਈਕਲ ਦੇ ਐਟੋਮੈਟਿਕ ਹੀ ਬ੍ਰੇਕ ਖੁੱਲ੍ਹ ਗਏ ਮੂਹਰਲੇ। ਬ੍ਰੇਕ ਖੁੱਲ੍ਹ ਕੇ ਅਤੇ ਮੂਹਰੇ ਟਰਾਲੀ ਜਾਂਦੀ ਸੀ, ਟਰਾਲੀ ਦੇ ਵਿੱਚ ਮਗਰ ਰੇੜਾ ਵੱਜ ਕੇ ਅਤੇ ਸਣੇ ਮੋਟਰਸਾਈਕਲ ਸਾਰਾ ਕੁਛ ਮੂਧਾ ਵੱਜ ਗਿਆ। ਵਿੱਚ ਉਹਦੇ ਪੈਪ ਲੋਹੇ ਦੇ ਸੀਗੇ, ਜੇ ਪਲਾਸਟਿਕ ਦੇ ਹੁੰਦੇ ਤਾਂ ਉਹ ਵੀ ਸਾਡੇ ਜੁੰਮੇ ਪੈ ਜਾਣੇ ਸੀਗੇ। ਆਪ ਪਾਸੇ ਬੁੜਕ ਗਿਆ ਅਤੇ ਮੋਟਰਸਾਈਕਲ ਜਮ੍ਹਾਂ ਹੀ ਮੂਧਾ ਹੋ ਗਿਆ। ਅਤੇ ਉਹਦੇ ਨਾਲ ਦੇ ਜਿਹੜੇ ਬੰਦੇ ਟਰਾਲੀ 'ਤੇ ਸੀਗੇ, ਉਹਨਾਂ ਨੇ ਨਾਲ ਉਹਦੇ ਮੋਟਰਸਾਈਕਲ ਸਿੱਧਾ ਕਰਵਾਇਆ। ਫਿਰ ਉਹਨਾਂ ਨੇ ਬ੍ਰੇਕ ਇਹਦੇ ਮਿਸਤਰੀ ਸੱਦ ਕੇ ਕਸਾ ਕੇ ਦਿੱਤੇ। ਅਤੇ ਜਾਣੀ ਕਿ ਵੀ ਨਾ ਪਰਮੇਸ਼ਵਰ ਨੇ ਇੰਨੀ ਹੱਥ ਦੇ ਕੇ ਰੱਖਿਆ ਵੀ ਜਿਵੇਂ ਕੁਆਂਟਲ ਉਹਦਾ ਆਪ ਦਾ ਵਜ਼ਨ ਆ, ਆਪਦੇ ਵਜ਼ਨ ਨਾਲ ਹੀ ਲੱਤਾਂ ਬਾਹਾਂ ਟੁੱਟ ਸਕਦੀਆਂ ਸੀ, ਪਰ ਪਰਮੇਸ਼ਰ ਨੇ ਉਹਦੇ ਖਰੋਚ ਵੀ ਨਹੀਂ ਆਉਣ ਦਿੱਤੀ। ਕਿਵੇਂ ਹੁੰਦੀ ਆ। ਆਥਣੇ ਆਏ ਨੂੰ ਜਦੋਂ ਮੈਂ ਪੁੱਛਣ ਲੱਗੀ, ਮੈਂ ਕਹਿੰਦਾ ਤੂੰ ਅੱਜ ਸੌਦਾ ਨਹੀਂ, ਮੈਂ ਤੈਨੂੰ ਦੋ ਤਿੰਨ ਦਿਨ ਹੋ ਗਏ ਮੈਨੂੰ ਕਹਿੰਦੀ ਨੂੰ, ਤੂੰ ਸੌਦਾ ਨਹੀਂ ਲੈ ਕੇ ਆਇਆ। ਅਤੇ ਮੇਰੇ ਨਾਲ ਬੋਲਿਆ ਨਹੀਂ, ਆਇਆ ਜੇ ਕਰਕੇ ਮੈਨੂੰ ਹੱਥ ਮਾਰਤਾ, ਕਹਿੰਦਾ ਪਾਸੇ ਹੋ ਜਾ ਮੇਰੇ ਤੋਂ। ਅਤੇ ਰਾਤ ਨੂੰ ਜਮ੍ਹਾਂ ਹੀ ਨਹੀਂ ਬੋਲਿਆ। ਅਤੇ ਮੈਂ ਐਵੇਂ ਕਹਿੰਦਾ, ਮੈਂ ਗੁੱਸੇ 'ਚ ਇੱਕ ਦੋ ਵਾਰੀ ਬੋਲੀ, ਮੈਂ ਕਿਹਾ ਤੈਨੂੰ ਮੈਂ ਕਿੱਦੇ ਦੀ ਕਹਿੰਦੀ, ਤੂੰ ਮੇਰੇ ਆਖੇ ਨਹੀਂ ਲੱਗਦਾ। ਅਤੇ ਤੜਕੇ ਨੂੰ ਵੀ ਨਹੀਂ ਬੋਲਿਆ। ਤੜਕੇ ਨੂੰ ਵੀ ਮੈਂ ਕਿਹਾ, ਮੈਂ ਕਿਹਾ ਤੂੰ ਮੈਨੂੰ ਪੈਸੇ ਨਹੀਂ ਦੇ ਕੇ ਗਿਆ, ਅਤੇ ਮੈਂ ਕਿਹਾ ਮੈਂ ਸੌਦਾ ਲੈ ਕੇ ਆਉਣਾ ਸੀ। ਕਹਿੰਦਾ ਫਿਰ ਵੀ ਨਹੀਂ ਬੋਲਿਆ। ਉਹਦੇ ਮਨ ਦੇ ਵਿੱਚ ਆਪਦੇ ਸੀ ਦਿਮਾਗ ਵੀ ਮੈਂ ਪਰਮੇਸ਼ਰ ਨੇ ਮੈਨੂੰ ਕਿਵੇਂ ਰੱਖਿਆ। ਫਿਰ ਅਗਲੇ ਉਹ ਅਗਲੇ ਦਿਨ ਆਥਣ ਨੂੰ ਆ ਕੇ ਜਦੋਂ ਦੱਸਿਆ ਮੈਨੂੰ, ਕਹਿੰਦਾ ਤੂੰ ਤਾਂ ਤੈਨੂੰ ਸੌਦਾ ਪੁੱਛਣ ਲੱਗ ਜਾਂਦੀ, ਮੈਨੂੰ ਕਿਤੇ ਐਂ ਵੀ ਪੁੱਛਿਆ ਘਰੇ ਆਏ ਨੂੰ ਵੀ ਤੇਰੇ ਗੇੜਾ ਲੱਗਿਆ ਕਿ ਨਹੀਂ। ਮੈਂ ਕਿਹਾ ਜਦੋਂ ਮੈਂ ਤੈਨੂੰ ਪੁੱਛਦੀ ਹਾਂ ਵੀ ਤੇਰਾ ਗੇੜਾ ਲੱਗਿਆ ਕਿ ਨਹੀਂ ਲੱਗਾ, ਫਿਰ ਮੈਨੂੰ ਕਿਹੜਾ ਤੂੰ ਸੱਚ ਦੱਸਦਾ। ਮੈਨੂੰ ਕਹਿੰਦਾ ਮੈਂ ਸੱਚ ਤੈਨੂੰ ਤਾਂ ਨਹੀਂ ਦੱਸ ਦਿੰਦਾ, ਫਿਰ ਤੂੰ ਗੱਲ ਬਾਹਲੀ ਬਣਾਉਂਦੀ ਆ। ਮੈਂ ਕਿਹਾ ਪਰਮੇਸ਼ਰ ਦੇ ਘਰ ਦੇ ਵਿੱਚ ਜਿਹੜਾ ਚਮਤਕਾਰ ਰੱਬ ਨੇ ਕੀਤਾ, ਰੱਬ ਦੀ ਵਡਿਆਈ ਤਾਂ ਮੈਂ ਕਰਨੀ ਆ। ਰੱਬ ਨੇ ਤੈਨੂੰ ਰੱਖਿਆ ਹੱਥ ਦੇ ਕੇ ਪਰਮੇਸ਼ਰ ਨੇ, ਅਤੇ ਮੈਂ ਤਾਂ ਪਰਮੇਸ਼ਵਰ ਦੇ ਚੌਵੀ ਘੰਟੇ ਮੈਂ ਗੋਡੇ ਟੇਕਦੀ, ਮੈਂ ਹਰ ਵੇਲੇ ਹੱਥ ਬੰਨ੍ਹਦੀ, ਮੈਂ ਦੁਆ ਪ੍ਰਾਰਥਨਾ ਕਰਦੀ। ਮੈਂ ਕਿਹਾ ਮੈਂ ਤਾਂ ਪਰਮੇਸ਼ਰ ਦੀ ਵਡਿਆਈ ਕਰਨ ਹੋਈ ਆ। ਮੈਨੂੰ ਪਰਮੇਸ਼ਵਰ ਨੇ ਵਡਿਆਈ ਦੇ ਯੋਗ ਕੀਤਾ। ਮੈਂ ਪਰਮੇਸ਼ਰ ਦਾ ਅਤੇ ਰੱਬ ਦੇ ਦਾਸ ਦਾਸੀ ਦਾ ਬਹੁਤ ਬਹੁਤ ਕੋਟੀ ਕੋਟੀ ਵਾਰ ਧੰਨਵਾਦ ਕਰਦੀ ਹਾਂ। ਹਾਲੇਲੂਇਆ।
ਸਾਡੀ ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ
ਯਹੋਵਾ ਦਾ, ਜ਼ਿੰਦਗੀ 'ਚ ਆਇਆ ਏ ਮਹਾ ਅਭਿਸ਼ੇਕ ਯਹੋਵਾ ਦਾ।
ਮੇਰੀ ਆਇਆ ਮਹਾ ਅਭਿਸ਼ੇਕ,
ਆਇਆ ਮਹਾ ਅਭਿਸ਼ੇਕ, ਮਹਾ ਅਭਿਸ਼ੇਕ ਆਇਆ, ਮਹਾ ਅਭਿਸ਼ੇਕ, ਅਭਿਸ਼ੇਕ ਆਇਆ, ਮਹਾ ਅਭਿਸ਼ੇਕ।
ਮਹਾ ਹਾਲੇਲੂਇਆ।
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 ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ।